ਅੱਜ ਦੀ ਜਿਹੜੀ ਕੈਬਨਿਟ ਮਿਨਿਸਟਰ ਮੀਟਿੰਗ ਦੇ ਵਿੱਚ ਜੋ ਅਹਿਮ ਫੈਸਲੇ ਲਏ ਗਏ ਉਹਦੇ ਲਈ ਅੱਜ ਆਪਾਂ ਪੀਸੀ ਦੇ ਮੇਰੇ ਨਾਲ ਬਲਤੇਜ ਪੰਨੂ ਜੀ ਸਾਡੇ ਦੀਪੀਰ ਜੀ ਸੋ ਬਹੁਤ ਸ਼ੁਰੂਆਤ ਦੇ ਵਿੱਚ ਬਨੂੜ ਦੇ ਵਿੱਚ ਸਬ ਤਸੀਲ ਜਿਹੜੀ ਬਨੂੜ ਜੋ ਤਸੀਲ ਮਹਾਲੀ ਦੇ ਵਿੱਚ ਸੀਗੀ ਸੋ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀਆਂ ਪ੍ਰੋਬਲਮਾਂ ਲੋਕਾਂ ਦੀਆਂ ਕੰਪਲੇਟਾਂ ਕਿ ਕੰਮ ਨੂੰ ਜਿਹੜਾ ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ ਤਹਿਸੀਲ ਛੋਟੀ ਹੈ ਪ੍ਰੋਬਲਮ ਆ ਰਹੀਆਂ ਉਹਨੂੰ ਤਹਿਸੀਲ ਦੇ ਵਿੱਚ ਅੱਜ ਜਿਹੜਾ ਮੰਤਰੀ ਮੰਡਲ ਦੇ ਵਿੱਚ ਉਹਨੂੰ ਅਪਗ੍ਰੇਡ ਕਰਕੇ ਵੱਡਾ ਫੈਸਲਾ ਲਿਆ ਗਿਆ ਜਿਸ ਦੇ ਵਿੱਚ ਤਹਿਸੀਲ ਦੇ ਦੋ ਕਨਗੋ ਸਰਕਲ 14 ਪਟਵਾਰ ਸਰਕਲ ਅਤੇ 40 ਪਿੰਡ ਸਾਮਿਲ ਹੋਣਗੇ 40 ਪਿੰਡਾਂ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀ ਉਹਨੂੰ ਅੱਜ ਕੈਬਨਿਟ ਦੇ ਵਿੱਚ ਇਹ ਤਸਵੀਰ ਬਨੂਰ ਨੂੰ ਅਪਗ੍ਰੇਡ ਕਰਕੇ ਉਹਦਾ ਜਿਹੜਾ ਹੱਲ ਕੀਤਾ ਗਿਆ ਉਸ ਤੋਂ ਇਸ ਦੇ ਨਾਲ ਹੀ ਹੁਸਿਆਰਪੁਰ ਡਿਸਟ੍ਰਿਕਟ ਹਾਂਜੀ ਉਸਤੇ ਨਾਲ ਹੀ ਹੁਸਿਆਰਪੁਰ ਡਿਸਟ੍ਰਿਕਟ ਵਿੱਚ ਤਹਿਸੀਲ ਹਰਿਆਣਾ ਨੂੰ ਜਿਹੜਾ ਸਰਪੱਖੀ ਫੈਸਲਾ ਲਿਆ ਗਿਆ ਜਿਸ ਦੇ ਸਬ ਤਹਿਸੀਲ ਵਿੱਚ ਦੋ ਕਨਗੋ 12 ਪਟਵਾਰ 50 ਪਿੰਡ ਸ਼ਾਮਲ ਕੀਤੇ ਗਏ ਜੋ ਸਬਸਿਲ ਪੁੰਗਾ ਸੀਗੀ ਪੰਨਾ ਤੰਗ ਸੜਕਾਂ ਮੌਸਮੀ ਨਾਲਿਆ ਤੇ ਜੰਗਲੀ ਇਲਾਕਿਆਂ ਵਾਲਾ ਖੇਤਰ ਸੀਗਾ ਇਹ ਸਾਰਾ 50 ਪਿੰਡਾਂ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਰੋਜ਼ਾਨਾ ਹੀ ਜਿਹੜੀਆਂ ਪ੍ਰੋਬਲਮ ਆਉਂਦੀ ਸੀ ਪੁੰਗੇ ਜਾਣ ਦੇ ਵਿੱਚ ਸੋ ਇਹ ਅੱਜ ਕੈਬਨਟ ਦੇ ਵਿੱਚ ਤਸੀਲ ਹਰਿਆਣਾ ਜਿਹੜਾ ਬਣਾਉਣ ਦਾ ਜਿਹੜਾ ਸਰਪੱਖੀ ਜਿਹੜਾ ਫੈਲਾ ਲਿਆ ਗਿਆ ਤਾਂ ਜੋ 50 ਪਿੰਡਾਂ ਦੇ 12 ਪਟਵਾਰ ਸਰਕਲ 2 ਕਨਗੋ ਸਰਕਲ ਜਿਹੜਾ ਉੱਥੇ ਅੱਜ ਮਨਜ਼ੂਰੀ ਮਿਲੀ ਆ ਸੋ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਤਸੀਲਾਂ ਦੇ ਵਿੱਚ ਆਉਂਦੀਆਂ ਸੀ ਉਹ ਜ਼ਿਆਦਾ ਤਸੀਲ ਅਪਗ੍ਰੇਡ ਕਰਕੇ ਤਸੀਲ ਦਾ ਤਸੀਲਾਂ ਨਵੀਆਂ ਬਣਾ ਕੇ ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਔਰ ਜਿਹੜੇ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਮੁੱਖ ਮੰਤਰੀ ਸਰਵਾਰਪਾਲ ਸਿੰਘ ਮਾਨ ਜੀ ਨੇ ਜਿਹੜੇ ਪੂਰੀ ਕੈਬਨਿਟ ਨੇ ਦਿੱਤੇ ਆ ਇਹ ਪੁੰਗਰ ਨਹੀਂ ਹਰਿਆਣਾ ਪੁੰਗੇ ਪਹਿਲਾਂ ਸੀਗੀ ਹੁਣ ਹਰਿਆਣਾ ਬਣਾਈ ਵੱਖ-ਵੱਖ ਮਾਲ ਅਠਾਟੀਆਂ ਕੋਲ ਲੰਬੇ ਤੋਂ ਅਦਾਲਤੀ ਮਾਮਲਿਆਂ ਦੇ ਨਿਪਟਾਰੇ ਤੇਜ਼ੀ ਨਾਲ ਕਰਨ ਲਈ ਮੰਤਰੀ ਪ੍ਰਸ਼ਾਸਨ ਕੋ ਮਾਲੀ ਐਕਟ 1887 ਮੁੱਖ ਸੋਧ ਦਾ ਪ੍ਰਸਤਾਵ ਮਨਜ਼ੂਰ ਕੀਤਾ ਗਿਆ ਇਹ ਸੋਧਾਂ ਧਿਰਾਂ ਦੇ ਸਮੇਂ ਦੀ ਬਰਬਾਦੀ ਅਤੇ ਬਲੋੜੀ ਪ੍ਰਸ਼ਾਨੀ ਨੂੰ ਰੋਕਣ ਲਈ ਰੋਕਣ ਵਿੱਚ ਮਦਦ ਕਰਨਗੀਆਂ ਇਸ ਤੋਂ ਇਲਾਵਾ ਇਹ ਸੋਧਾਂ ਆਮ ਜਨਤਾ ਦੀ ਸਹੂਲਤ ਲਈ ਜਿਹੜਾ ਕੰਪਿਊਟਰਾਈਜ਼ ਰਿਕਾਰਡ ਰੱਖਣ ਵਿੱਚ ਸਹਾਇੀ ਹੋਣਗੇ ਇਹਦੇ ਨਾਲ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਪਾਲਿਸੀ ਬਣਾਈ ਗਈ ਸੀ ਪੰਜਾਬ ਇਸ ਸਵਾਮਿਤਾ ਮੇਰਾ ਘਰ ਮੇਰਾ ਨਾਮ ਸਕੀਮ ਨੂੰ ਤੇਜ਼ੀ ਨਾਲ ਲਾਗੂ ਕਰਨ ਲਈ ਮੰਤਰੀ ਮੰਡਲ ਵੱਲੋਂ ਅੱਜ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਐਕਟ 2021 ਮਹੱਤਵਪੂਰਨ ਸੋਧਾਂ ਦਾ ਪ੍ਰਸਤਾਵ ਮਨਜ਼ੂਰ ਕੀਤਾ ਗਿਆ ਇਹ ਸੋਦਾ ਹੈ ਸਕੀਮ ਅਧੀਨ ਵੱਖ-ਵੱਖ ਸੀਮਾਵਾਂ ਨੂੰ ਘਟਾ ਕੇ ਯਕੀਨੀ ਬਣਾਉਣ ਗਿਆ ਕਿ ਨਾਗਰਿਕਾਂ ਨੂੰ ਸਮੇਂ ਸਿਰ ਉਹਨਾਂ ਦੇ ਪ੍ਰੋਪਰਟੀ ਕਾਰਡ ਮਿਲ ਸਕਣ ਜਿਸ ਨਾਲ ਜਾਇਦਾਦ ਦੇ ਰਿਕਾਰਡ ਵਿੱਚ ਸੁਧਾਰ ਹੋਵੇਗਾ ਝਗੜੇ ਘਟਣਗੇ ਰਹਿਸੀ ਜਾਇਦਾਦਾਂ ਦੀਆਂ ਕੀਮਤਾਂ ਵਿੱਚ ਵਾਧਾ ਹੋਣਗੇ ਲੋਕਾਂ ਨੂੰ ਮਿੰਕ ਲੋਨ ਮਿਲਗੇ ਇਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਐਨਆਰਈ ਭਰਾਵਾਂ ਨੂੰ ਆਉਂਦੀਆਂ ਸੀ ਜਿਹੜੇ ਇਹ ਮੇਰਾ ਘਰ ਮੇਰੇ ਨਾਮ ਦਾ ਜਿਹੜਾ ਕਾਰਡ ਬਣ ਜਾ ਰਿਹਾ ਇਹਦੇ ਵਿੱਚ ਕੋਈ ਕਿਤੇ ਵੀ ਰਵੇ ਉਹਦਾ ਜਿਹੜਾ ਘਰ ਆ ਉਹਦੇ ਨਾਮ ਤੇ ਹੋਊਗਾ ਉਹਦੀਆਂ ਰਿਸ਼ਤੀਆਂ ਹੋ ਸਕਣਗੀਆਂ ਉਸ ਤੇ ਨਾਲ ਬੈਂਕ ਲੋਨ ਮਿਲ ਸਕਣਗੇ ਜਿਹੜਾ ਉਹਨਾਂ ਦਾ ਜਿਹੜਾ ਰੋਟੀ ਕਾਰਡ ਆ ਜਿਹੜਾ ਉਹ ਬਹੁਤ ਜਲਦੀ ਉਹਨੂੰ ਦੇਣ ਜਾ ਰਹੇ ਸੋ ਮੁੱਖ ਮੰਤਰੀ ਸਰਦਾਰ ਪ੍ਰਗੋਸ਼ ਸਿੰਘ ਮਾਨ ਜੀ ਦੀ ਸਰਕਾਰ ਹਮੇਸ਼ਾ ਹੀ ਲੋਕਾਂ ਦੀਆਂ ਸਵਾਵਾਂ ਦੇ ਲਈ ਸਿਵਾਵਾਂ ਦੇ ਲਈ ਜਿਹੜੀਆਂ ਸਵਾਵਾਂ ਤੇ ਵਿੱਚ ਪ੍ਰੇਸ਼ਾਨੀ ਹੁੰਦੀ ਸੀ ਉਹਨੂੰ ਆਸਾਨ ਤਰੀਕੇ ਨਾਲ ਕਰਨ ਦੇ ਲਈ ਕਿਉਂਕਿ ਸਭ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਜਿਹੜੀਆਂ ਪ੍ਰੇਸ਼ਾਨੀਆਂ ਸੀ ਕਿ ਜਦੋਂ ਹਿਾਰਪੁਰ ਦੀ ਦੱਸਿਆ ਗਿਆ ਕਿ ਉਹਨਾਂ ਨੂੰ ਤਹਿਸੀਲ ਜਾਣ ਦੀ ਬਨੂਰ ਉੱਥੇ ਜਾਣਾ ਪੈਂਦਾ ਸੀਗਾ ਪੁੰਗੇ ਤੇ ਉਹਨਾਂ ਨੂੰ ਨੇੜੇ ਤਹਿਸੀਲ ਹਰਿਆਣੇ ਬਣਾ ਦਿੱਤੀ ਗਈ ਫਿਰ ਉਸ ਤੋਂ ਬਨੂਰ ਦੇ ਵਿੱਚ ਤਹਿਸੀਲ ਨੂੰ ਅਪਗ੍ਰੇਡ ਕੀਤਾ ਗਿਆ ਤਾਂ ਜੋ ਲੋਕਾਂ ਨੂੰ ਜਿਹੜੀਆਂ ਰਿਸ਼ਤੀਆਂ ਵੇਲੇ ਆਪਣੇ ਇੰਤਕਾਲਾਂ ਵੇਲੇ ਪ੍ਰੋਬਲਮਾਂ ਜਿਹੜੀਆਂ ਜਿਹੜੀਆਂ ਪਟਵਾਰੀ ਦਫ਼ਤਰਾਂ ਦੇ ਵਿੱਚ ਜਾਂ ਕਾਨੂੰਗੋਪ ਨਹੀਂ ਮਿਲਦੇ ਸੀ ਜਦੋਂ ਇਹ ਅਪਗ੍ਰੇਡ ਹੁੰਦੀਆਂ ਸੋ ਇਹਨਾਂ ਲੋਕਾਂ ਨੂੰ ਸਾਰੀਆਂ ਸਹੂਲਤਾਂ ਬਹੁਤ ਆਸਾਨੀ ਨਾਲ ਆਰਾਮਦਾਇਕ ਮਿਲਣੀ ਹੈ ਕਿਉਂਕਿ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਜੀ ਦਾ ਪਹਿਲੇ ਦਿਨ ਤੋਂ ਹੀ ਇਹੀ ਸੋਚ ਹੈ ਕਿ ਪੰਜਾਬ ਦੀ ਤਰੱਕੀ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ ਹਰ ਜਿਹੜੀ ਸਹੂਲਤ ਆ ਉਹ ਆਸਾਨੀ ਨਾਲ ਹੋ ਸਕੇ